ਮੇਰੇ ਬਹੁਤ ਹੀ ਸਤਿਕਾਰਯੋਗ ਭਰਾਵੋ ਤੇ ਭੈਣੋ, ਬੱਚਿਓ ਤੇ ਬੱਚਿਓ, ਨੌਜਵਾਨੋ, ਆਓ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਨਹੀਂ ਜੀ ਆਵਾਜ਼ ਪਿੱਛੋਂ। ਇਹ ਜਿਹੜੇ ਆਏ ਸੀ ਨਾ ਸਾਡੇ ਮਹਿਲਾਂ ਵਾਲੇ, ਬਾਕੀ ਜਿਹੜੇ ਕਾਂਗਰਸ ਵਾਲੇ, ਉਹਨਾਂ ਦੇ ਇੱਕ ਵਾਰੀ ਫਿਰ ਕੋਸ਼ਿਸ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਣ ਗਈ ਜੀ ਗੱਲ, ਬਣ ਗਈ। ਮੈਂ ਆਪਣੇ ਛੋਟੇ ਵੀਰ ਕੁਲਵੰਤ, ਜਿਨ੍ਹਾਂ ਨੇ ਇਹ ਜ਼ਰੀਆ ਬਣੇ, ਤੁਹਾਡੇ ਸਾਰੀਆਂ ਇੰਨੀਆਂ ਪਵਿੱਤਰ ਰੂਹਾਂ ਦੇ ਦਰਸ਼ਨ ਹੋਏ। ਮੇਰਾ ਛੋਟਾ ਵੀਰ ਚੇਤਨ ਜੌੜਾ ਮਾਜਰਾ ਜੀ, ਮੇਰੇ ਸਹਿਯੋਗੀ ਮੰਤਰੀ, ਹੋਰ ਜਿੰਨੇ ਵੀ ਅੱਜ ਸਰਦਾਰ ਸੁਰਜੀਤ ਸਿੰਘ ਵਿਰਕ ਜੀ, ਮੇਰਾ ਖਿਆਲ ਆਪਾਂ ਉਹਨਾਂ ਦੇ ਗ੍ਰਹਿ ਵਿਖੇ ਇਕੱਠੇ ਹੋਏ।
ਹਾਂਜੀ ਹਾਂਜੀ।
ਹਾਂ, ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਨੇ ਜੰਗਲ ਦੇ ਵਿੱਚ ਮੰਗਲ ਲਗਾਇਆ। ਸੂਬਾ ਸਿੰਘ ਵਿਰਕ ਜੀ, ਸਤਨਾਮ ਸਿੰਘ ਵਿਰਕ, ਨਿਧਾਨ ਸਿੰਘ ਵਿਰਕ ਜੀ, ਜੋਗਿੰਦਰ ਸਿੰਘ ਵਿਰਕ, ਇਹ ਸਾਰੇ ਇੱਕੋ ਬਾਬੇ ਦਾ ਲਾਇਆ ਹੋਇਆ ਜੀ ਬੂਟਾ, ਸਾਰੇ ਵਿਰਕ ਭਰਾ ਆ ਸਾਰੇ ਜੀ।
ਹਾਂਜੀ ਹਾਂਜੀ।
ਨਿਸ਼ਾਨ ਸਿੰਘ ਹੇਅਰ ਜੀ, ਰਿਟਾਇਰਡ ਪੁਲਿਸ ਇੰਸਪੈਕਟਰ, ਕਾਰਜ ਸਿੰਘ ਸਾਬਕਾ ਸਰਪੰਚ ਜੀ ਬਕਰਾਹਾ ਤੋਂ, ਕਸ਼ਮੀਰ ਸਿੰਘ ਜੀ ਮੈਂਬਰ ਬਲਾਕ ਸੰਮਤੀ ਔਰ ਦਵਿੰਦਰ ਪਾਲ ਸਿੰਘ ਜੀ ਐਕਸ ਸਰਪੰਚ, ਸਾਡੇ ਬਹੁਤ ਸਾਰੇ ਬਲਾਕ ਪ੍ਰਧਾਨ ਜੀ, ਬੂਟਾ ਸਿੰਘ ਜੀ ਜਿਹੜੇ ਬਲਾਕ ਪ੍ਰਧਾਨ ਇੱਥੋਂ ਆ ਜੀ, ਪਿਸ਼ੌਰਾ ਸਿੰਘ, ਵਿਕਰਮ ਸਿੰਘ, ਰਾਣਾ ਈਸ਼ਵਰ ਸਿੰਘ, ਕੁਲਵੰਤ ਸਿੰਘ ਮਰੌੜੀ, ਲਾਡੀ ਜੌੜਾ ਮਾਜਰਾ ਤੇ ਜਸਵਿੰਦਰ ਸਿੰਘ ਜੀ ਸ਼ੇਰਗੜ੍ਹ ਜਿਹੜੇ ਆਪਣੇ ਸਟੇਜ ਮੈਨੇਜ ਕਰ ਰਹੇ ਸੀ। ਇਹਨਾਂ ਨੇ ਬਹੁਤ ਸਾਰੇ ਬੰਦਿਆਂ ਦੇ ਨਾਂ ਲਏ ਆ ਜੀ, ਇਹਨਾਂ ਨੇ ਕਿਸੇ ਬੀਬੀ ਦਾ ਨਾਂ ਨਹੀਂ ਲਿਆ। ਤੇ ਮੇਰੀਆਂ ਬਹੁਤ ਹੀ ਸਤਿਕਾਰਯੋਗ ਭੈਣਾਂ, ਮੇਰੀਆਂ ਬੇਟੀਆਂ ਜਿਹੜੀਆਂ ਬੈਠੀਆਂ, ਤੁਸੀਂ ਸਾਖੀ ਹੋ। ਅੱਜ ਇੱਕ ਤੁਸੀਂ ਨਵੀਂ ਸ਼ੁਰੂਆਤ ਕਰਨ ਜਾ ਰਹੇ ਹੋ ਜੀ। ਪੰਜਾਬ ਦੇ ਲੋਕਾਂ ਨੇ, ਬਹੁਤ ਸਾਰੇ ਤੁਹਾਡੇ ਕੋਲ ਰਿਸ਼ਤੇਦਾਰ ਹੋਣਗੇ ਦਿੱਲੀ ਦੇ ਵਿੱਚ। ਸਾਡਾ ਕੰਮ ਤਾਂ ਦਿੱਲੀ 'ਚ ਹੋਇਆ ਸੀ ਨਾ ਜੀ, ਉਹ ਤੁਹਾਡੇ ਤੱਕ ਉਹ ਗੱਲ ਪਹੁੰਚੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਭਗਵੰਤ ਮਾਨ ਨੇ ਕਿਹਾ ਵੀ ਜਿੱਦਾਂ ਦਿੱਲੀ 'ਚ ਕੰਮ ਹੋਇਆ ਅਸੀਂ ਵੀ ਕਰਾਂਗੇ। ਤੁਸੀਂ ਭਗਵੰਤ ਮਾਨ ਜੀ ਤੇ ਵਿਸ਼ਵਾਸ ਕੀਤਾ। ਦੋ ਸਾਲ ਹੋਇਆ ਸਰਕਾਰ ਬਣੀ ਨੂੰ। ਦਿੱਲੀ ਦੇ ਲੋਕਾਂ ਨੇ ਅਰਵਿੰਦ ਕੇਜਰੀਵਾਲ ਤੇ ਵਿਸ਼ਵਾਸ ਕੀਤਾ ਸੀ, ਅੱਜ ਮੌਜਾਂ ਕਰਦੇ ਆ। ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਤੇ ਕੇਜਰੀਵਾਲ ਦੋਨਾਂ ਤੇ ਵਿਸ਼ਵਾਸ ਕੀਤਾ। ਮੈਨੂੰ ਬੜੀ ਖੁਸ਼ੀ ਆ ਜਦੋਂ ਮੈਨੂੰ ਸਾਰੇ ਤੁਹਾਡੇ ਸਰਜੀਤ ਸਿੰਘ ਜੀ, ਬਾਕੀ ਸਾਰੇ ਸਰਪੰਚ ਸਾਹਿਬ ਦੱਸ ਰਹੇ ਸੀਗੇ ਕਿ ਸਾਡੇ ਜਿਹੜੇ ਕੰਮ ਸਾਡੇ ਪਿੱਛੇ ਪਾਣੀ ਨਹੀਂ ਆਇਆ ਸੀਗਾ ਪਿਛਲੇ ਪੰਦਰਾਂ, ਵੀਹ, ਪੱਚੀ, ਪੰਜਾਹ ਸਾਲ ਤੋਂ, ਉਹ ਦੋ ਸਾਲ ਸਾਡੇ ਟੇਲਾਂ ਤੱਕ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ। ਇਹ ਇੱਕ ਕੰਮ ਹੈ ਜੀ। ਪਹੁੰਚਿਆ ਪਾਣੀ ਖੇਤਾਂ ਤੱਕ, ਅੱਗੇ ਨਾਲੋਂ ਫਰਕ ਪੈ ਗਿਆ ਜੀ।
ਬਿਲਕੁਲ ਜੀ, ਬਿਲਕੁਲ।
ਜਿਹੜਾ ਰਹਿੰਦਾ ਤੁਹਾਨੂੰ ਜੌੜੇ ਮਾਜਰਾ ਜੀ ਨੇ, ਚੇਤਨ ਜੀ ਨੇ ਦੱਸਤਾ ਕਿ ਉਹ ਕੰਮ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਏਗੀ। ਆ ਜਿਹੜਾ ਪਹਿਲਾਂ ਪਹੁੰਚਿਆ ਆਪਣਾ ਪਹੁੰਚਿਆ ਕਿ ਤੁਹਾਨੂੰ ਜਾ ਕੇ ਪਹਿਲਾਂ ਚੰਡੀਗੜ੍ਹ ਚੱਕਰ ਮਾਰਨੇ ਪਏ ਸੀ? ਤੁਸੀਂ ਪਿਛਲੇ ਸੱਤਰ ਸਾਲ ਤੋਂ ਚੱਕਰ ਮਾਰਦੇ। ਪਾਣੀ ਦੀ ਸਮੱਸਿਆ ਕੀ ਇਹੀ ਹੈ ਕਿ ਪਾਣੀ ਆਪਣੇ ਖੇਤਾਂ ਤੱਕ ਪਹੁੰਚੇ, ਪਾਣੀ ਨਹੀਂ ਹੈ? ਇੱਕ ਪਾਣੀ ਦੀ ਸਮੱਸਿਆ ਹੋਰ ਵੀ ਹੈਗੀ ਹੈ, ਮੈਂ ਉਹਦੇ 'ਚ ਵੀ ਆਇਆ ਸੀ ਇੱਥੇ।
ਜਦੋਂ ਮੈਂ ਆਇਆ ਸੀਗਾ ਆ ਤੁਹਾਡੇ, ਜਦੋਂ ਮੈਂ ਪਾਤੜਾਂ ਤੋਂ ਅੱਗੇ ਹਾਈਵੇ ਤੇ ਗਿਆ, ਚਾਰੋਂ ਪਾਸੇ ਜੋਗਿਆ ਤੋਂ ਅੱਗੇ ਪਾਣੀ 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 ਪਾਣੀ, ਸਾਰਾ ਇਲਾਕਾ ਪਾਣੀ। ਤੁਹਾਡਾ ਪਿੰਡ ਵੀ ਡੁੱਬਿਆ ਹੋਇਆ ਸੀ ਜੀ, ਇੱਥੇ ਵੀ ਆਇਆ ਸੀ ਪਾਣੀ ਜੀ। ਇਹ ਉੱਚਾ ਪਰਲੇ ਪਾਸੇ ਜਿਹੜਾ ਪਿੰਡ ਵਾਲਾ ਪਾਸਾ ਜੀ, ਇਹ ਸਾਰੇ ਪਿੰਡ ਡੁੱਬੇ ਹੋਏ ਸੀ ਜੀ। ਡਾਕਟਰਾਂ ਦੀਆਂ ਟੀਮਾਂ ਬਣਾਈਆਂ। ਕੋਈ ਹੈ ਜੀ ਜਿਹਦੇ ਪਿੰਡ ਵਿੱਚ ਡਾਕਟਰਾਂ ਦੀਆਂ ਟੀਮਾਂ ਬੋਟ ਤੇ ਚੜ੍ਹ ਕੇ ਪਹੁੰਚੀਆਂ ਹੋਣ ਜੀ? ਦਵਾਈਆਂ ਪਹੁੰਚੀਆਂ, ਐਂਬੂਲੈਂਸ ਖੜੀ ਸੀ ਜੀ ਉੱਥੇ, ਐਂਬੂਲੈਂਸ ਖੜੀ ਕੀਤੀ। ਆ ਕਿਸਾਨਾਂ ਦਾ ਮੋਰਚਾ ਹੋਇਆ, ਫਿਰ ਭੇਜੇ ਉੱਥੇ ਜੀ ਡਾਕਟਰ ਲਾਏ ਬਾਹਰੋਂ। ਅਸੀਂ ਜਦੋਂ ਸਾਡੇ ਲੋਕ ਤਕਲੀਫ ਸੁਣਦੇ ਆ, ਅਸੀਂ ਉਹਨਾਂ ਦੇ ਨਾਲ ਤਕਲੀਫ ਸੁਣਦੇ ਆ। ਤੁਹਾਡੇ ਤੋਂ ਜਿਹੜੇ ਬੰਦੇ ਸਿੰਘੂ ਬਾਰਡਰ ਤੇ ਰਹੇ, ਸੋ ਹੱਥ ਖੜਾ ਕਰੀਏ ਜੀ। ਪੰਜ ਸੱਤ ਹੀ ਹਜ਼ਾਰ। ਥੋੜੇ ਡਰਦੇ ਕਿਉਂ? ਹੁਣ ਤਾਂ ਕੋਈ ਇੱਥੇ ਮੋਦੀ ਥੋੜੀ ਕੋਈ ਤੁਹਾਨੂੰ ਪਰਚਾ ਥੋੜੀ ਹੋ ਜਾਊਗਾ। ਆ ਬੀਬੀਆਂ ਵੀ ਆਈਆਂ, ਥੋੜੇ ਜਿਹਾ ਕਰੋ ਬੀਬੀ ਹੱਥ ਖੜਾ ਕਰੋ। ਸਿੰਘੂ ਬਾਰਡਰ ਤੇ ਰਹੇ ਸੀ, ਫਿਰ ਮੈਨੂੰ ਦੇਖਿਆ ਹੋਊਗਾ ਜ਼ਰੂਰ। ਮੈਂ ਉੱਥੇ ਅੱਖਾਂ ਦਾ ਹਸਪਤਾਲ ਚਲਾਇਆ ਸੀ, ਐਨਕਾਂ ਵੰਡੀਆਂ, ਅੱਖਾਂ ਦੇ ਆਪਰੇਸ਼ਨ ਕਰਾਏ। ਛੱਬੀ ਜਨਵਰੀ ਨੂੰ ਛੱਬੀ ਐਂਬੂਲੈਂਸ ਲੈ ਕੇ ਗਿਆ। ਮੈਂ ਤੇਰਾਂ ਮਹੀਨੇ ਕਿਸਾਨਾਂ ਦੇ ਨਾਲ ਰਿਹਾ, ਮੰਨਦੇ ਹੋ ਨਾ? ਸੁਣਿਆ ਤਾਂ ਹੋਊਗਾ, ਮੈਂ ਕਿਸਾਨਾਂ ਦੇ ਨਾਲ ਰਿਹਾ। ਜਦੋਂ ਜਦੋਂ ਲੋਕ ਆਪਣੇ ਹੱਕਾਂ ਲਈ ਲੜਦੇ ਆ ਜੀ, ਹੁਣ ਕਿਸਾਨ ਤੁਹਾਡੇ ਢਾਬੀ ਗੁਜਰਾਂ 'ਚ ਬੈਠੇ ਆ ਜੀ। ਪਹਿਲਾਂ ਸਿੰਘੂ ਬਾਰਡਰ ਤੇ ਰੋਕਿਆ, ਟਿੱਕਰੀ ਬਾਰਡਰ ਤੇ ਰੋਕਿਆ, ਇਸ ਵਾਰੀ ਢਾਬੀ ਗੁਜਰਾਂ ਰੋਕ ਦਿੱਤੇ ਤੇ ਸ਼ੰਭੂ ਬਾਰਡਰ ਤੇ। ਦਿੱਲੀ ਜਾ ਰਹੇ ਸੀ ਜੀ, ਸਾਡੇ ਦੇਸ਼ ਦੀ ਰਾਜਧਾਨੀ ਹੈ, ਕਿਸੇ ਦੇ ਬਾਪ ਦੀ ਰਾਜਧਾਨੀ ਥੋੜੀ ਹੈ ਜੀ, ਸਾਡੀ ਹੈ, ਸਾਰਿਆਂ ਦੀ ਹੈ, ਸਾਡਾ ਵੀ ਦੇਸ਼ ਹੈ। ਸਾਨੂੰ ਕਿਵੇਂ ਰੋਕ ਸਕਦੇ ਹੋ ਤੁਸੀਂ ਦਿੱਲੀ ਜਾਣ ਤੋਂ ਜੀ? ਕੀ ਮਜਾਲ ਹੈ ਇਹਨਾਂ ਦੀ ਜੀ? ਸਰਕਾਰਾਂ ਤਿੰਨ ਹੁੰਦੀਆਂ ਜੀ। ਇੱਕ ਹੁੰਦੀ ਆ ਜਿਹੜੇ ਸੁਰਜੀਤ ਸਿੰਘ ਜੀ ਬੈਠੇ ਆ, ਜਿਹੜੇ ਸਰਪੰਚ ਹੋ ਗਿਆ ਤੁਹਾਡਾ, ਬਲਾਕ ਸੰਮਤੀ ਹੋ ਗਈ ਜੀ, ਬਲਾਕ ਸੰਮਤੀ ਦਾ ਚੇਅਰਮੈਨ ਹੋ ਗਿਆ, ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੋ ਗਿਆ, ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੋ ਗਿਆ, ਇਹਨੂੰ ਲੋਕਲ ਗਵਰਨਮੈਂਟ ਕਹਿੰਦੇ ਆ, ਤੁਹਾਡੀ ਸਰਕਾਰ ਹੈ ਜੀ। ਦੂਜੀ ਸਰਕਾਰ ਹੈ ਤੁਹਾਡੀ ਪੰਜਾਬ ਸਰਕਾਰ, ਜਿਹੜੀ ਭਗਵੰਤ ਮਾਨ ਜੀ ਦੇ ਮੁਖੀ ਹੈ ਜੀ। ਉਹ ਚੰਡੀਗੜ੍ਹ ਬਹਿੰਦੀ ਹੈ ਜੀ, ਉਹ ਚੰਡੀਗੜ੍ਹ ਦਾ ਖਜ਼ਾਨਾ ਉੱਥੇ, ਪੈਸੇ ਤੁਹਾਡੇ ਹੀ ਹਰ ਥਾਂ ਤੇ, ਚਾਹੇ ਲੋਕਲ ਸਰਕਾਰ ਹੈ, ਚਾਹੇ ਚੰਡੀਗੜ੍ਹ ਵਾਲੀ ਸਰਕਾਰ ਹੈ, ਚਾਹੇ ਦਿੱਲੀ ਵਾਲੀ ਸਰਕਾਰ ਹੈ। ਇਹ ਤਿੰਨੇ ਤੁਸੀਂ ਚੁਣਦੇ ਆ ਜੀ। ਤੁਸੀਂ ਚੰਡੀਗੜ੍ਹ ਦੀ ਸਰਕਾਰ ਚੁਣਦੇ ਹੋ, ਉਹਦਾ ਖਜ਼ਾਨਾ ਤੁਸੀਂ ਭਗਵੰਤ ਮਾਨ ਆਪਣੇ ਲੋਕਾਂ ਨੂੰ ਦੇ ਦਿੱਤਾ। ਜਦੋਂ ਤੁਸੀਂ ਉਹ ਖਜ਼ਾਨਾ ਦਿੱਤਾ, ਤੁਹਾਡੇ ਪਾਣੀ ਪਹੁੰਚਿਆ ਜੀ, ਹਸਪਤਾਲਾਂ 'ਚ ਦਵਾਈਆਂ ਪਹੁੰਚੀਆਂ, ਡਾਕਟਰ ਆ ਰਹੇ ਆ। ਉਹ ਗੱਲ ਕਿਸੇ ਵੇਲੇ ਮੈਂ ਫੇਰ ਕਰੂੰਗਾ ਕਿ ਮੈਂ ਉਹ ਸਾਰੀ ਸਕੀਮ ਬਣਾਤੀ ਹੋਈ ਹੈ ਜੀ। ਤੁਹਾਡਾ ਸ਼ੁਤਰਾਣਾ ਹੈਗਾ, ਬਹੁਤ ਵੱਡਾ ਪਿੰਡ ਹੈ, ਪੰਜ ਪੰਚਾਇਤਾਂ ਕਿ ਛੇ?
ਅੱਠ ਪੰਚਾਇਤਾਂ ਜੀ।
ਅੱਠ ਪੰਚਾਇਤਾਂ ਜੀ। ਆਸੇ ਪਾਸੇ ਕਿੰਨੇ ਪਿੰਡ ਲੱਗਦੇ ਆ ਜੀ। ਉੱਥੇ ਡਾਕਟਰਾਂ ਦੇ ਰਹਿਣ ਲਈ ਵਧੀਆ ਘਰ ਬਣਾਊਂਗਾ ਜੀ, ਵਧੀਆ ਹਸਪਤਾਲ ਬਣਾਊਂਗਾ। ਜਿਹੜੇ ਮੁੰਡੇ ਕੁੜੀਆਂ ਪੜ੍ਹ ਕੇ ਆਣਗੇ, ਉਹਨਾਂ ਨੂੰ ਕਹੂੰਗਾ ਬੇਟਾ ਇੱਥੇ ਤੁਸੀਂ ਤਿੰਨ ਸਾਲ ਲਾ ਦਿਓ ਮੇਰੇ ਕੋਲ, ਤਿੰਨ ਸਾਲ ਤੋਂ ਬਾਅਦ ਮੈਂ ਤੁਹਾਨੂੰ ਸਮਾਣੇ ਲੈ ਜਾਊਂਗਾ, ਉਸ ਤੋਂ ਤਿੰਨ ਸਾਲ ਉੱਥੇ ਲਾ ਦਿਓ, ਫਿਰ ਮੈਂ ਤੁਹਾਨੂੰ ਪਟਿਆਲੇ ਚ ਲੈ ਜਾਊਂਗਾ।
ਬੋਲੇ ਸੋ ਨਿਹਾਲ।
ਜਿਹੜਾ ਬੰਦਾ ਨਵਾਂ ਹੈ, ਜਿਹਦਾ ਅਜੇ ਵਿਆਹ ਨਹੀਂ ਹੋਇਆ ਜਾਂ ਉਹਦੇ ਬੱਚੇ ਛੋਟੇ ਆ, ਜੇ ਸਕੂਲ ਦੀ ਕੋਈ ਸਮੱਸਿਆ ਨਹੀਂ ਹੈ, ਉਹ ਤਿੰਨ ਸਾਲ ਇੱਥੇ ਲਾ ਦਊਗਾ, ਉਸ ਤੋਂ ਬਾਅਦ ਤਿੰਨ ਸਾਲ ਉਹ ਸਮਾਣੇ ਲਾ ਦਊਗਾ। ਸਮਾਣੇ ਉਹਦਾ ਦਿਲ ਕੀਤਾ ਉੱਥੇ ਬਹਿ ਜਾਊਗਾ, ਨਹੀਂ ਜੇ ਜੇ ਪਟਿਆਲੇ ਜਾਣਾ, ਪਟਿਆਲੇ ਬਥੇਰੇ ਡਾਕਟਰ ਹੈ ਸੀ ਪਹਿਲਾਂ। ਹੁਣ ਡਾਕਟਰ ਇੱਥੇ ਜੇ ਤੁਹਾਡੇ ਪਹਿਲਾਂ ਕੁੜੀਆਂ ਹੁੰਦੀਆਂ ਸੀ ਇੱਥੇ ਨਰਸਾਂ ਰਹਿੰਦੀਆਂ ਸੀ ਨਾ ਸ਼ੁਤਰਾਣੇ ਦੇ ਹਸਪਤਾਲ 'ਚ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਮੇਰਾ ਕੰਮ ਹੈ ਜੀ। ਇਹਦੇ ਵਿੱਚ ਦਿੱਕਤ ਸਾਨੂੰ ਕਿੱਥੇ ਆਈ ਜੀ? ਅਸੀਂ ਜਦੋਂ ਮੁਹੱਲਾ ਕਲੀਨਿਕ ਬਣਾਉਣੇ ਸ਼ੁਰੂ ਕੀਤੇ, ਕੇਂਦਰ ਨੇ ਕੀ ਕੀਤਾ, ਸਾਡੇ ਫੰਡ ਬੰਦ ਕਰਤੇ, ਅੱਠ ਸੌ ਕਰੋੜ ਰੁਪਇਆ ਰੋਕਿਆ ਹੋਇਆ ਜੀ, ਠੀਕ ਹੈ। ਮੈਂ ਉਹ ਮੈਂ ਬਣਾ ਰਿਹਾ ਸੀ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਬਣਾਏ ਜੀ, ਤੁਹਾਡੇ ਬਾਰਡਰ ਨਾਲ ਵੀ ਬਣਾਏ ਅਸੀਂ, ਅੱਠ ਸੌ ਉਨੱਤੀ ਬਣਾਏ, ਸਾਢੇ ਅੱਠ ਸੌ ਕਰੋੜ ਰੋਕਤਾ ਉਹਨਾਂ ਨੇ। ਤੁਹਾਡੇ ਮੰਡੀਆਂ ਦੇ, ਤੁਹਾਡੇ ਸੜਕਾਂ ਦੇ ਕੁੱਲ ਮਿਲਾ ਕੇ ਅੱਠ ਹਜ਼ਾਰ ਕਰੋੜ ਰੁਪਇਆ ਰੋਕਿਆ ਹੋਇਆ ਜੀ। ਤਾਂ ਮੈਂ ਜਾ ਰਿਹਾ ਜੀ ਚੰਡੀਗੜ੍ਹ, ਉਹ ਦਿੱਲੀ। ਇਹਨਾਂ ਦੇ ਪਿਓ ਦਾ ਨਹੀਂ ਹੈ ਜੀ ਪੈਸਾ, ਸਾਡਾ ਰਾਜਧਾਨੀ ਸਾਡੀ ਹੈ। ਤੁਸੀਂ ਮੈਨੂੰ ਦਿੱਲੀ ਭੇਜਣਾ, ਮੈਂ ਇਹਨਾਂ ਦੇ ਸੰਘ ਦੇ ਵਿੱਚੋਂ ਹੱਥ ਪਾ ਕੇ ਤੁਹਾਡਾ ਅੱਠ ਅੱਠ ਹਜ਼ਾਰ ਕਰੋੜ ਰੁਪਇਆ ਲਾ ਕੇ ਆਪਣੇ ਭਰਾਵਾਂ ਨੂੰ ਦੇਊਂਗਾ, ਇਹ ਕਰਨਗੇ ਤੁਹਾਡੇ ਕੰਮ ਜੀ। ਜਦੋਂ ਭਗਵੰਤ ਮਾਨ ਕੋਲ ਅੱਠ ਹਜ਼ਾਰ ਕਰੋੜ ਰੁਪਇਆ ਆ ਗਿਆ, ਜਦੋਂ ਤੁਸੀਂ ਤੇਰਾਂ ਬੰਦੇ ਹੋਗੇ ਜੀ, ਉਹਨਾਂ ਨੂੰ ਤਾਂ ਰੋਕ ਲੈਣਗੇ ਜੀ। ਪਟਿਆਲੇ ਦੀ ਜਿਹੜੀ ਪਾਰਲੀਮੈਂਟ ਦੀ ਸੀਟ ਆ ਨਾ ਜੀ, ਇੱਥੋਂ ਲੈ ਕੇ ਉਹ ਡੇਰਾਬੱਸੀ ਤੱਕ ਡੇਢ ਸੌ ਕਿਲੋਮੀਟਰ ਲੰਬੀ ਹੈ ਜੀ। ਇਹ ਪੰਜਾਬ ਦੀ ਸਭ ਤੋਂ ਵੱਡੀ ਇਹ ਪਾਰਲੀਮੈਂਟ ਦੀ ਸੀਟ ਹੈ। ਸਤਾਰਾਂ ਹਜ਼ਾਰ ਸਤਾਰਾਂ ਲੱਖ ਚੁਰਾਸੀ ਹਜ਼ਾਰ ਦੀ ਤਕਰੀਬਨ ਸਾਰਿਆਂ ਤੋਂ ਵੱਡੀ ਹੈ ਜੀ ਇਹ। ਸਭ ਤੋਂ ਜ਼ਿਆਦਾ ਵੋਟਾਂ, ਦੋ ਹਜ਼ਾਰ ਤੋਂ ਵੱਧ ਇਹਦੇ ਬੂਥ ਹੈ, ਸਭ ਤੋਂ ਜ਼ਿਆਦਾ ਬੂਥ ਹੈ, ਸਭ ਤੋਂ ਵੱਡੀ ਪਾਰਲੀਮੈਂਟ ਦੀ ਕਨਸਟੀਚੁਐਂਸੀ ਹੈ। ਅਸੀਂ ਪਰਨੀਤ ਕੌਰ ਜੀ ਨੂੰ, ਲੋਕ ਮਹਾਰਾਣੀ ਕਹਿੰਦੇ, ਮੈਂ ਨਹੀਂ ਕਹਿੰਦਾ ਜੀ, ਪਰਨੀਤ ਕੌਰ ਜੀ ਨੂੰ, ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਨੂੰ ਚਾਰ ਵਾਰੀ ਚੁਣਿਆ ਜੀ। ਇਹ ਕੇਂਦਰ 'ਚ ਮੰਤਰੀ ਰਹੀ ਹੈ, ਇਹਦੇ ਘਰ ਵਾਲਾ ਮੁੱਖ ਮੰਤਰੀ ਰਹਿ ਲਿਆ ਜੀ। ਹੋਰ ਕੀ ਦੇ ਦਿਓਗੇ ਤੁਸੀਂ ਦੱਸੋ ਉਹਨੂੰ? ਇਸ ਤੋਂ ਬਾਅਦ ਕੋਈ ਦੇ ਸਕਦੇ ਹੋ ਉਹਨਾਂ ਨੂੰ?
ਅੱਜ ਪਾਤੜਾਂ ਚ ਆਏ ਸੀ ਜੀ, ਪ੍ਰੋਗਰਾਮ ਨਹੀਂ ਹੋਣ ਦਿੱਤਾ।
ਤੁਹਾਡੇ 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 ਜਿਹੜਾ ਹੈਗਾ ਜੀ, ਇਹ ਅੱਜ ਤੋਂ ਪੰਜਾਹ ਸਾਲ ਪਹਿਲਾਂ ਵੀ ਹੜ੍ਹ ਆਉਂਦੇ ਹੋਣਗੇ, ਠੀਕ ਹੈ ਜੀ, ਵੀਹ ਸਾਲ ਪਹਿਲਾਂ ਵੀ ਹੜ੍ਹ ਆਉਂਦੇ ਸੀ, ਆਉਂਦੇ ਸੀ ਕਿ ਨਹੀਂ ਆਉਂਦੇ ਸੀ? ਆਹ ਇਸ ਵਾਰੀ ਵੀ ਆ ਗਿਆ, ਪਿਛਲੇ ਸਾਲ ਵੀ ਆ ਗਿਆ, ਆਏ ਨਾ ਹੜ੍ਹ ਇੱਥੇ। ਇਹ ਕਿੰਨਾ ਕੁ ਮੁਸ਼ਕਲ ਕੰਮ ਹੈ ਜੀ, ਇਹ ਕੰਮ ਹੁੰਦੇ ਜੀ ਮੈਂਬਰ ਪਾਰਲੀਮੈਂਟ ਦੇ।
ਆ ਬੜਾ ਵਿਰੋਧ ਕੀਤਾ ਜੀ, ਆਏ ਸਨ ਪਾਤੜਾਂ।
ਤੁਸੀਂ ਭਾਖੜਾ ਡੈਮ ਬਾਰੇ ਜਾਣਦੇ ਹੋ, ਠੀਕ ਹੈ। ਘੱਗਰ ਵੀ ਇੱਕ ਦਰਿਆ ਆ, ਜਿਹੜਾ ਪਾਣੀ ਗੰਦਾ ਉਹਦੇ ਚ ਪੈਂਦਾ, ਕਿਸੇ ਪਿੰਡ ਦਾ, ਕਿਸੇ ਫੈਕਟਰੀ ਦਾ, ਉਹਨੂੰ ਸਾਫ਼ ਕਰਕੇ ਪਾ ਦੇਣਾ। ਮੈਂ ਕਹਿੰਦਾ ਦੋ ਸਾਲ ਲੱਗ ਜਾਣਗੇ, ਚਾਰ ਸਾਲ ਲੱਗ ਜਾਣਗੇ, ਪੰਜ ਸਾਲ ਲੱਗ ਜਾਣਗੇ, ਤੁਹਾਨੂੰ ਪਤਾ ਲੱਗ ਜਾਊਗਾ ਨਾ ਜਿੱਦਾਂ ਦੂਜਾ ਪਾਣੀ ਪਹੁੰਚਿਆ ਜੀ। ਘੱਗਰ ਦਾ ਪਾਣੀ ਸਾਫ਼ ਕਰਤਾ, ਸਾਰਾ ਸਾਲ ਘੱਗਰ ਚੱਲੇਗਾ। ਘੱਗਰ ਦੀ ਮਰਜ਼ੀ ਨਹੀਂ ਹੋਏਗੀ ਜੀ, ਜਦੋਂ ਮਰਜ਼ੀ ਡੁਬੋ ਦੇ ਤੁਹਾਨੂੰ, ਤੁਹਾਡੀ ਮਰਜ਼ੀ ਹੋਊਗੀ ਵੀ ਕਿੰਨਾ ਪਾਣੀ ਚਾਹੀਦਾ ਤੁਹਾਨੂੰ। ਬਾਕੀ ਪਿੱਛੇ ਰੋਕਾਂਗੇ ਅਸੀਂ, ਡੈਮ ਬਣਾਵਾਂਗੇ, ਇਹ ਪਲੈਨਿੰਗ ਕਰਨੀ ਪਊਗੀ ਨਾ ਜੀ। ਇਸ ਕਰਕੇ ਮੈਂ ਦਿੱਲੀ ਜਾ ਰਿਹਾ ਤੁਹਾਡੇ ਕੋਲ, ਉਹਦੀ ਪਲੈਨਿੰਗ ਕਰਾਂਗਾ, ਤੁਹਾਡੇ ਰੁਕੇ ਹੋਏ ਫੰਡ ਲੈ ਕੇ ਆਉਂਗਾ ਜੀ ਤੁਹਾਡੇ ਬੱਚਿਆਂ ਵਾਸਤੇ ਜੀ।
ਤੁਸੀਂ ਮੈਨੂੰ ਦੱਸੋ ਵੀ ਜੇ ਸ਼ੁਤਰਾਣੇ ਤੋਂ ਜਿਹੜੇ ਤੁਹਾਡੇ ਆਸੇ-ਪਾਸੇ ਦੇ ਜਿਹੜੇ ਆ ਤੁਹਾਡੇ ਅਰਨੌਲੀ ਬਲਾਕ ਹੈ ਸਾਰਾ, ਉਹਨਾਂ ਪਿੰਡਾਂ ਦੇ ਵਿੱਚੋਂ ਜੇ ਉਹਨਾਂ ਪਿੰਡਾਂ ਦੇ ਵਿੱਚ ਸਕੂਲ ਬਹੁਤ ਵਧੀਆ ਹੋਣਗੇ, ਜੇ ਉੱਥੋਂ ਪੜ੍ਹ ਕੇ ਬੱਚੇ, ਜਿਵੇਂ ਮੈਂ ਵੀ ਮੈਂ ਵੀ ਇੱਕ ਕਿਸਾਨ ਦਾ ਬੇਟਾ ਜੀ, ਮੇਰੇ ਪਿੰਡ 'ਚ ਨਾ ਬਿਜਲੀ ਸੀ ਨਾ ਕੁਛ ਸੀ, ਕੱਚੇ ਘਰ 'ਚ ਮੈਂ ਰਿਹਾ ਛੋਟਾ ਹੁੰਦਾ, ਪਹਿਲਾਂ ਕੱਚੇ ਹੁੰਦੇ ਸੀ ਘਰ ਜੀ, ਮੇਰੇ ਮਿੱਟੀ ਦੇ ਘਰ ਸੀਗਾ, ਇੱਟਾਂ ਉੱਟਾਂ ਨਹੀਂ ਹੁੰਦੀਆਂ, ਇੱਟਾਂ ਬਾਅਦ 'ਚ। ਪਰ ਬਾਅਦ 'ਚ ਮੇਰਾ ਦਾਦਾ ਬਾਹਰ ਗਿਆ ਸੀਗਾ ਤੇ ਉਹਨੇ ਆ ਕੇ ਮਕਾਨ ਬਣਾਇਆ ਸੀ, ਉਹ ਸਾਨੂੰ ਪੱਕਿਆਂ ਵਾਲੇ ਕਹਿੰਦੇ ਹੁੰਦੇ ਸੀ, ਹੁਣ ਤਾਂ ਸਾਰੇ ਤਕਰੀਬਨ ਪੱਕਿਆਂ ਵਾਲੇ ਹੀ ਆ ਨਾ। ਮੈਂ ਕੱਚੇ ਘਰ 'ਚ ਰਿਹਾ ਜੀ, ਔਰ ਲਾਲਟਨ ਹੁੰਦੀ ਸੀ, ਇੱਕ ਲੈਂਪ ਹੁੰਦਾ ਸੀ ਮਿੱਟੀ ਦੇ ਤੇਲ ਦਾ, ਉਹਦੀ ਚਿਮਨੀ ਸਾਫ਼ ਕਰਦਾ ਸੀ, ਉਹਦੇ ਨਾਲ ਪੜ੍ਹਦਾ ਸੀ, ਉਹਦੇ ਨਾਲ ਪੜ੍ਹ ਕੇ ਡਾਕਟਰ ਬਣਿਆ ਜੀ। ਮੈਨੂੰ ਪਤਾ ਵੀ ਮੇਰੇ ਫਾਦਰ ਦੇ ਜਿਵੇਂ ਆਲੂ ਬੀਜਦੇ ਸੀ ਉੱਥੇ ਜ਼ਿਆਦਾ, ਟਰੈਕਟਰ ਖਰੀਦਿਆ ਜੀ, ਆਲੂ ਦੀ ਫਸਲ ਹੀ ਮਰ ਗਈ ਸਾਰੀ। ਤੁਹਾਡੇ ਵੀ ਜਦੋਂ ਮੌਸਮ ਖਰਾਬ ਹੋ ਜਾਂਦਾ ਮਰ ਜਾਂਦੀ ਹੈ ਨਾ, ਕੁਦਰਤ ਦੀ ਕਰੋਪੀ, ਕੁਦਰਤ ਦੀ ਕਰੋਪੀ ਤਾਂ ਬੰਦਾ ਬਰਦਾਸ਼ਤ ਕਰ ਸਕਦਾ ਜੀ। ਆਹ ਜਿਹੜੀ ਕੇਂਦਰ ਵਾਲੇ ਦੀ ਕਰੋਪੀ ਹੈ ਨਾ, ਤੁਹਾਡਾ ਜਿਹੜਾ ਮਸਲਾ ਹੈਗਾ, ਇਹ ਜਿਹੜਾ ਐਮਐਸਪੀ ਹੈ ਤੁਹਾਡਾ ਜੀ, ਜੋ ਇਸ ਵੇਲੇ ਦੇ ਹਾਲਾਤ ਹੈ, ਇਹ ਭਰਾਵੋ ਇਹ ਆਮ ਇਲੈਕਸ਼ਨ ਨਹੀਂ ਹੈ ਜੀ। ਇਹਨਾਂ ਨੇ ਕਿਸਾਨ ਦਿੱਲੀ ਨਹੀਂ ਜਾ ਸਕਦੇ ਜੀ, ਪਹਿਲਵਾਨ ਕੁੜੀਆਂ ਜਿਨ੍ਹਾਂ ਨੇ ਮੈਡਲ ਜਿੱਤੇ ਜਾ ਕੇ ਓਲੰਪਿਕ ਦੇ ਵਿੱਚੋਂ, ਏਸ਼ੀਅਨ ਗੇਮ ਚੋਂ, ਮਤਲਬ ਪਤਾ ਨਹੀਂ ਕਿੱਥੋਂ ਕਿੱਥੋਂ ਸਾਡੀਆਂ ਉਹ ਧੀਆਂ ਹੋਣਹਾਰ ਧੀਆਂ, ਉਹਨਾਂ ਦੇ ਨਾਲ ਇਹਨਾਂ ਦੇ ਐਮਪੀ ਨੇ ਸ਼ੋਸ਼ਣ ਕੀਤਾ। ਉਹ ਕਹਿ ਰਹੀ ਸੀ ਉਹਦੇ ਤੇ ਪਰਚਾ ਕਰੋ, ਉਹਦੇ ਤੇ ਪਰਚਾ ਨਹੀਂ ਹੋਇਆ, ਕੁੜੀਆਂ ਨੂੰ ਘੜੀਸਿਆ ਗਿਆ, ਹਾਰ ਮੰਨ ਕੇ ਵਿਚਾਰੀਆਂ ਬਹਿ ਗਈਆਂ, ਹਮ ਹਿੰਮਤ ਹਾਰ ਕੇ ਬਹਿ ਗਈਆਂ ਵਿਚਾਰੀਆਂ। ਇਹਨਾਂ ਨੂੰ ਸਬਕ ਸਿਖਾਉਣਾ ਜੀ ਇਹਨਾਂ ਨੂੰ, ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ, ਧੀਆਂ ਨਾਲ ਕੀਤਾ, ਜੋ ਇਹਨਾਂ ਨੇ ਲਖੀਮਪੁਰ ਖੀਰੀ 'ਚ ਆਪਣੇ ਕਿਸਾਨਾਂ ਨਾਲ ਕੀਤਾ ਜੀ। ਵਾਪਸ ਆ ਰਹੇ ਸੀ ਘਰੋਂ, ਕਿਸੇ ਨੂੰ ਕੁਛ ਨਹੀਂ ਕਹਿ ਰਹੇ ਸੀ, ਪਿੱਛੋਂ ਟਰੈਕਟਰ ਚੜ੍ਹਾਤੇ ਆ ਕੇ। ਉਸ ਪਾਰਟੀ 'ਚ ਗਈ ਹੈ ਜੀ ਪ੍ਰਨੀਤ ਕੌਰ, ਜਿਹਨੇ ਅੱਠ ਹਜ਼ਾਰ ਕਰੋੜ ਦਾ ਹੁਣੇ ਘੁਟਾਲਾ ਕੀਤਾ, ਦੁਨੀਆ ਦਾ ਸਭ ਤੋਂ ਵੱਡਾ ਘੁਟਾਲਾ ਜੀ ਇਹ। ਆ ਜਿਹੜਾ ਸ਼ਰਾਬ ਦਾ ਕਹਿੰਦੇ ਅਰਵਿੰਦ ਕੇਜਰੀਵਾਲ ਨੂੰ ਸੌ ਕਰੋੜ ਰੁਪਇਆ ਗਿਆ, ਇੱਕ ਨਿੱਕਾ ਪੈਸਾ ਨਹੀਂ ਮਿਲਿਆ। ਤੁਸੀਂ ਦੱਸੋ ਕਿ ਸੌ ਕਰੋੜ ਥੋੜਾ ਹੁੰਦਾ ਜੀ ਕੋਈ? ਜੇ ਕੋਈ ਪੈਸਾ ਦੇਊਗਾ, ਲਊਗਾ, ਫੜਿਆ ਜਾਊਗਾ ਨਾ। ਸੌ ਕਰੋੜ ਨਹੀਂ ਪੰਜਾਹ ਕਰੋੜ ਫੜਿਆ ਜਾਊਗਾ, ਪੰਜਾਹ ਨਹੀਂ ਪੰਜ ਕਰੋੜ, ਪੰਜ ਕਰੋੜ ਨਹੀਂ ਤਾਂ ਪੰਜ ਲੱਖ ਸਹੀ, ਇੱਕ ਨਿੱਕਾ ਪੈਸਾ ਨਹੀਂ ਫੜਿਆ ਗਿਆ ਜੀ। ਸਾਡੇ ਸਾਰੇ ਮੰਤਰੀ ਜਿਹੜੇ ਸਕੂਲ ਬਣਾਏ, ਹਸਪਤਾਲ ਬਣਾਏ, ਜੇਲ੍ਹ 'ਚ ਆ ਉਹ। ਇਹ ਜ਼ਰੂਰੀ ਆ ਭਰਾਵੋ ਤੁਹਾਨੂੰ, ਇਹ ਜ਼ਰੂਰੀ ਆ ਤੁਹਾਨੂੰ ਸਮਝਣੀਆਂ ਸਾਰੀਆਂ ਗੱਲਾਂ ਜੀ। ਇਹ ਜਿਹੜੀ ਬੀਜੇਪੀ ਹੈ, ਇਹ ਕਿਹੋ ਜਿਹੀ ਪਾਰਟੀ ਹੈ ਜੀ ਆ ਗਈ ਹੈ, ਤੁਹਾਨੂੰ ਇਹ ਆ ਮਤਲਬ ਹਰਿਆਣੇ ਦਾ ਬਾਰਡਰ ਨਹੀਂ ਟੱਪਣ ਦਿੰਦੇ, ਇੱਧਰ ਆ ਕੇ ਗੋਲੀਆਂ ਮਾਰੀਆਂ ਉਹਨਾਂ ਨੇ। ਹੁਣ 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 ਉਹਦੀ ਇਨਕੁਆਇਰੀ ਕਰਾ ਰਹੇ ਜੀ ਉਹਦੇ। ਮੈਂ ਜਾ ਕੇ ਆਇਆ, ਬੱਚਿਆਂ ਨੂੰ ਮਿਲ ਕੇ ਆਇਆ ਸਾਰਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਮਿਲਿਆ ਜੀ, ਉਹਨਾਂ ਦੀ ਬਾਂਹ ਫੜਦੇ ਆ। ਸੋ ਆਪਾਂ ਨੂੰ ਇਸ ਵੇਲੇ ਜਿਹੜੀ ਇਹਨੂੰ ਇਲੈਕਸ਼ਨ ਨੂੰ ਛੋਟੀ ਮੋਟੀ ਇਲੈਕਸ਼ਨ ਨਾ ਸਮਝੋ ਜੀ। ਇਹ ਦੇਸ਼ ਨੂੰ, ਕਿਸਾਨਾਂ ਨੂੰ, ਔਰਤਾਂ ਨੂੰ, ਨੌਜਵਾਨਾਂ ਨੂੰ, ਆਪਣੇ ਬੱਚੇ ਕੀ ਹੁੰਦਾ ਜੀ, ਵੱਧ ਤੋਂ ਵੱਧ ਕੀ ਹੁੰਦੇ ਆ, ਫੌਜ 'ਚ ਭਰਤੀ ਹੁੰਦੇ ਆ ਨਾ ਜੀ, ਉਹਨਾਂ ਨੂੰ ਅਗਨੀਵੀਰ ਬਣਾਤਾ ਵੀ ਚਾਰ ਸਾਲ ਬਾਅਦ ਤੋਰ ਦੇਣਗੇ, ਜਾ ਘਰੇ ਜਾ ਤੂੰ, ਮੰਨੋ ਉਹਨੂੰ ਠੀਕ ਕਰਾਂਗੇ ਜੀ। ਜਿਹੜਾ ਫੌਜ 'ਚ ਬੰਦਾ ਜਾਊਗਾ ਉਹਨੂੰ ਤਨਖਾਹ ਵੀ ਪੂਰੀ ਮਿਲੂਗੀ, ਪੂਰੀ ਨੌਕਰੀ ਕਰਨਗੇ, ਪੈਨਸ਼ਨ ਲੈ ਕੇ ਵਾਪਸ ਆਇਆ ਕਰਨਗੇ ਜੀ। ਇਹ ਕੰਮ ਕਰਦੇ ਆ ਜੀ, ਇਹਦੇ ਵਾਸਤੇ ਮੈਂ ਜਾ ਰਿਹਾ, ਮੈਂ ਤਾਂ ਉੱਥੇ ਜਾ ਰਿਹਾ। ਬਹੁਤ ਸਾਰੇ ਕੰਮ ਹੈ ਜੀ, ਚਾਹੇ ਸਿਹਤ ਮਹਿਕਮਾ, ਸਿੱਖਿਆ, ਚਾਹੇ ਤੁਹਾਡਾ ਰੁਜ਼ਗਾਰ ਹੈ, ਜੇ ਫੈਕਟਰੀਆਂ ਲੱਗਣੀਆਂ ਜੀ। ਤੁਹਾਡੇ ਇੱਕ ਇੱਥੇ ਸ਼ੂਗਰ ਮਿਲ ਲੱਗੀ ਸੀ, ਹੁਣ ਕੀ ਹੈ ਜੀ ਉੱਥੇ?
ਹੁਣ ਕੀ ਆ ਉੱਥੇ ਜੀ? ਸ਼ਰਾਬ ਫੈਕਟਰੀ। ਸ਼ਰਾਬ ਦੀ ਫੈਕਟਰੀ ਲਾਈ ਆ ਇਹਨਾਂ ਨੇ ਉੱਥੇ, ਠੀਕ ਹੈ ਜੀ। ਕਿਸੇ ਨੂੰ ਦੱਸਿਆ ਇਹਨਾਂ ਨੇ? ਕਿਸੇ ਨੂੰ ਪੁੱਛਿਆ ਇਹਨਾਂ ਨੇ? ਜਦੋਂ ਆਪਾਂ ਜਿਹੜੇ ਕੰਮ ਲਈ ਫੈਕਟਰੀ ਲਾਉਂਦੇ ਆ ਨਾ ਜੀ, ਉਹੀ ਲਾ ਸਕਦੇ ਹੋ ਤੁਸੀਂ। ਤੁਸੀਂ ਖੰਡ ਮਿੱਲ ਵਾਸਤੇ ਲਾਈ ਆ, ਖੰਡ ਮਿੱਲ 'ਚ ਲੋਕਾਂ ਨੂੰ ਨੌਕਰੀ ਮਿਲਦੀ ਹੋਏਗੀ ਜੀ, ਬਹੁਤ ਸਾਰੇ ਲੋਕਾਂ ਨੂੰ ਨੌਕਰੀ ਮਿਲਦੀ ਹੋਏਗੀ, ਕੰਮ ਕਰਦੇ ਹੋਣਗੇ ਨਾ ਜੀ। ਸ਼ਰਾਬ ਦੀ ਫੈਕਟਰੀ ਤਾਂ ਬਹੁਤੇ ਬੰਦਿਆਂ ਦੀ ਲੋੜ ਹੀ ਨਹੀਂ ਹੈ ਜੀ। ਔਰ ਤੁਹਾਡਾ ਨੀਚੇ ਦਾ ਪਾਣੀ ਟੀਕਾ ਲਾਉਂਦੇ ਆ ਧਰਤੀ ਦੇ ਵਿੱਚ, ਉਹ ਸਾਰੀ ਉਹਨਾਂ ਦੀ ਜਾਂਚ ਕਰਨੀ ਹੈ ਜੀ ਅਸੀਂ। ਮਤਲਬ ਇਹ ਕੰਮ ਹੈ ਜੀ ਤੁਹਾਡੇ ਐਮਪੀ ਦੇ। ਅਸੀਂ ਜਿਹੜੇ ਕੰਮ ਲਈ ਹੋਊਗਾ, ਨਹੀਂ ਤਾਂ ਕਾਨੂੰਨ ਹੈ ਦੇਸ਼ ਦਾ ਇਹ। ਤੁਸੀਂ ਖੰਡ ਦੀ ਫੈਕਟਰੀ ਲਾਈ ਸੀ, ਖੰਡ ਦੀ ਮਿੱਲ ਲਾਈ ਸੀ ਤੁਸੀਂ, ਤੁਸੀਂ ਚੀਨੀ ਦੀ ਖੰਡ ਦੀ ਮਿੱਲ ਬੰਦ ਕਰਨੀ ਆ ਤਾਂ ਜ਼ਮੀਨ ਜਿਹੜੇ ਕਿਸਾਨਾਂ ਦੀ ਸੀ ਉਹਨਾਂ ਨੂੰ ਵਾਪਸ ਆਊਗੀ ਫਿਰ। ਇਹ ਕਾਨੂੰਨ ਹੈ ਜੀ ਬਣਿਆ ਹੋਇਆ। ਇਹ ਆਪ ਹੀ ਨਹੀਂ ਕਾਨੂੰਨ ਨੂੰ ਮੰਨਦੇ, ਇਹ ਉਹਨਾਂ ਤੋਂ ਪੈਸੇ ਲੈ ਲੈਂਦੇ ਆ ਜੀ। ਮੋਦੀ ਜੀ ਪੈਸੇ ਲੈ ਲੈਂਦੇ ਆ। ਜਿਵੇਂ ਪਰਨੀਤ ਕੌਰ ਨੇ ਕਹਿੰਦੇ ਵੀ ਰੈਲੀ ਕੀਤੀ, ਬੰਦੇ ਇਕੱਠੇ ਕਰਨੇ ਆ ਜੀ, ਦਿਹਾੜੀ ਤੇ ਬੰਦੇ ਲਿਆਂਦੇ ਆ, ਪੈਸੇ ਵੰਡਦੇ ਆ। ਇਹੀ ਖੇਡ ਚੱਲਦੀ ਸੀ ਜੀ। ਪਰਚੇ ਹੁੰਦੇ ਸੀ, ਅਕਾਲੀਆਂ ਦੀ ਸਰਕਾਰ ਦਾ ਕਾਂਗਰਸੀਆਂ ਦੇ ਪਰਚੇ, ਕਾਂਗਰਸ ਦੀ ਸਰਕਾਰ ਦਾ ਅਕਾਲੀਆਂ ਦੇ ਪਰਚੇ। ਇਹ ਰਾਜਨੀਤੀ ਖਤਮ ਕਰਨੀ ਹੈ ਜੀ। ਅਰਵਿੰਦ ਕੇਜਰੀਵਾਲ ਨੇ, ਭਗਵੰਤ ਮਾਨ ਨੇ ਨਵੀਂ ਕਿਸਮ ਦੀ ਰਾਜਨੀਤੀ, ਬੱਚਿਆਂ ਵਾਸਤੇ ਚੰਗੀ ਐਜੂਕੇਸ਼ਨ, ਬੱਚਿਆਂ ਲੋਕਾਂ ਵਾਸਤੇ ਸਿਹਤ ਸਹੂਲਤਾਂ, ਰੁਜ਼ਗਾਰ ਵਾਸਤੇ ਨਵੀਆਂ ਨਵੀਆਂ ਫੈਕਟਰੀਆਂ। ਅਸੀਂ ਖੇਤੀ ਤੇ ਆਧਾਰਿਤ ਫੈਕਟਰੀਆਂ ਲਾਵਾਂਗੇ। ਘੱਗਰ ਦੇ ਵਿੱਚ ਹੜ੍ਹ ਨਾ ਆਉਣ, ਘੱਗਰ ਨੂੰ ਟੇਮ ਕੀਤਾ ਜਾਵੇ, ਉਹਦੇ ਪਾਣੀ ਨੂੰ ਸਾਫ਼ ਕੀਤਾ ਜਾਵੇ, ਹਰ ਪਿੰਡ ਤੱਕ, ਹਰ ਮੁਹੱਲੇ ਤੱਕ ਜਿੱਦਾਂ ਬਿਜਲੀ ਆਉਂਦੀ ਹੈ, ਆਉਂਦੀ ਹੈ ਨਾ ਜੀ, ਬਹੁਤ ਸਾਰੇ ਬੰਦਿਆਂ ਨੂੰ ਬਿੱਲ ਵੀ ਜ਼ੀਰੋ ਆਉਂਦਾ ਹੋਣਾ, ਠੀਕ ਹੈ ਜੀ। ਸਰਦੀਆਂ ਵਿੱਚ ਤਾਂ ਤਕਰੀਬਨ ਸਾਰਿਆਂ ਦਾ ਜ਼ੀਰੋ ਆਉਂਦਾ ਹੋਣਾ, ਨੱਬੇ ਪਰਸੈਂਟ ਦਾ ਜ਼ੀਰੋ ਆਉਂਦਾ। ਤੇ ਇਸੇ ਤਰ੍ਹਾਂ ਤੁਹਾਡੇ ਪਾਣੀ ਆਊਗਾ ਜੀ, ਨਹਿਰ ਦਾ ਪਾਣੀ ਆਊਗਾ, ਪੀਣ ਵਾਲਾ ਪਾਣੀ ਆਊਗਾ, ਸਾਫ਼ ਹੋਏਗਾ। ਲੋਕ ਜ਼ਿਆਦਾ ਬੰਦੇ ਗੰਦਾ ਪਾਣੀ ਪੀਣ ਕਰਕੇ ਬਿਮਾਰ ਹੁੰਦੇ ਆ। ਇਹ ਵਾਲੇ ਕੰਮ ਕਰਦੇ ਆ, ਇਹ ਸਾਰੇ ਐਮਪੀ ਦੇ ਕੰਮ ਹੈ ਜੀ। ਤੁਸੀਂ ਪਰਨੀਤ ਕੌਰ ਜੀ ਨੂੰ ਬਹੁਤ ਮੌਕੇ ਦੇ ਦਿੱਤੇ ਜੀ। ਕੀ ਕਰਕੇ ਆਈ ਹੈ ਜੀ? ਪਾਰਟੀ ਬਦਲ ਕੇ ਆ ਗਈ। ਧਰਮਵੀਰ ਗਾਂਧੀ ਵਾਸਤੇ ਮੈਂ ਜੀ, ਚੇਤਨ ਜੀ, ਕੁਲਵੰਤ ਆ, ਸਾਰੇ ਜਿਹੜੇ ਸਾਡੇ ਮੁ- ਕੁਲਵੰਤ ਮਰੋੜੀ, ਅ, ਦਲਵੀਰ ਜੋਕੇ ਮੁੰਡਾ ਤੁਹਾਡਾ ਨੌਜਵਾਨ ਇੱਥੇ ਆਇਆ ਬੈਠਾ। ਇਹ ਅਸੀਂ ਸਾਰੇ ਪ- ਜਿੰਨੇ ਤੁਹਾਡੇ ਇੱਥੇ ਆਮ ਆਦਮੀ ਪਾਰਟੀ ਵਾਲੇ ਇਹਨਾਂ ਤੋਂ ਸੱਠ ਸੱਤਰ ਪਰਸੈਂਟ ਮਹਿੰਗਾ ਸਿੰਘ ਖੜਾ ਸੀ ਉਰੇ। ਸਾਰੇ ਜਿਹੜੇ ਅਸੀਂ ਜਿਹੜੇ ਸੀਗੇ, ਅਸੀਂ ਦਿਨ ਰਾਤ ਕੰਮ ਕੀਤਾ। ਆਪਦੇ ਘਰੋਂ ਰੋਟੀ ਖਾ ਕੇ ਜਾਣਾ, ਕਿਤੇ ਬਾਹਰ ਗਏ ਆ ਸ਼ੁਤਰਾਣੇ ਜਾਂ ਕਿਤੇ ਲੰਗਰ ਲੱਗਿਆ ਗੁਰਦੁਆਰੇ 'ਚ ਰੋਟੀ ਮਿਲ ਗਈ ਤਾਂ ਮਿਲ ਗਈ, ਨਹੀਂ ਤਾਂ ਅਸੀਂ ਮਤਲਬ ਖਾਲੀ ਪੇਟ ਵੀ ਕੰਮ ਕੀਤਾ ਸੀ, ਅਸੀਂ ਭੁੱਖੇ ਰਹਿ ਕੇ ਵੀ ਕੰਮ ਕੀਤਾ। ਗਾਂਧੀ ਨੂੰ ਬਣਾਇਆ ਜੀ ਐਮਪੀ। ਛੇ ਮਹੀਨੇ ਬਾਅਦ ਪਾਰਟੀ ਛੱਡਤੀ ਜੀ। ਕਹਿੰਦਾ ਜੀ ਉੱਪਰ ਮਤਲਬ ਹੈ ਨਹੀਂ ਡੈਮੋਕ੍ਰੇਸੀ, ਹੈ ਨਹੀਂ ਲੋਕ ਰਾਜ ਹੈ ਨਹੀਂ, ਗੱਲ ਨਹੀਂ ਸੁਣਦੇ ਜੀ। ਤੇ ਮੈਂ ਕਿਹਾ ਤੂੰ ਸੁਣੀ ਆ ਸਾਡੀ? ਤੂੰ ਸਾਨੂੰ ਪੁੱਛਿਆ ਵੀ ਪਾਰਟੀ ਬਦਲਣੀ ਆ? ਨਾ ਜੀ, ਮੈਂ ਵੀ ਨਹੀਂ ਪੁੱਛਿਆ। ਨਵੀਂ ਪਾਰਟੀ ਬਣਾ ਲਈ ਜੀ, ਹੁਣ ਉਹ ਵੀ ਛੱਡ ਦਿੱਤੀ। ਮੈਂ ਇਹਨੂੰ ਦੇਖੋ, ਮੇਰਾ ਦੋਸਤ ਹੈ ਜੀ ਚੰਗਾ, ਇਕੱਠੇ ਅਸੀਂ ਕੰਮ ਕੀਤਾ। ਮੈਂ ਆਪਣਾ ਹਸਪਤਾਲ ਛੱਡਤਾ ਇਹਦੀ ਇਲੈਕਸ਼ਨ ਪਿੱਛੇ। ਮੈਂ ਅਸੀਂ ਤਕਰੀਬਨ ਤਕਰੀਬਨ ਮੈਂ ਤੇ ਚੇਤਨ ਨੇ ਅਸੀਂ ਇੱਕ ਸਾਲ ਅਸੀਂ ਇਹਦੇ ਵਾਸਤੇ ਕੰਮ ਕੀਤਾ ਜੀ, ਨਿਸ਼ਕਾਮ ਭਾਵਨਾ ਨਾਲ ਕੀਤਾ। ਸਾਨੂੰ ਕੋਈ ਪਰਵਾਹ ਨਹੀਂ ਕੀਤੀ, ਜਿਹੜੇ ਲੋਕਾਂ ਨੇ ਵੋਟ ਪਾਈ ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ ਜੀ।
ਰਾਹੁਲ ਗਾਂਧੀ ਕੰਨਿਆ ਕੁਮਾਰੀ ਗਿਆ, ਸੁਣਿਆ ਕੰਨਿਆ ਕੁਮਾਰੀ? ਉਹ ਸਿਰੇ ਤੇ ਹਿੰਦੁਸਤਾਨ ਦੇ ਤਾਮਿਲਨਾਡੂ ਸਟੇਟ ਆ ਜੀ, ਸਾਊਥ ਵਿੱਚ ਆ ਜੀ। ਇਹ ਉੱਥੇ ਗਿਆ ਜੀ ਬੰਦਾ ਜਹਾਜ਼ ਲੈ ਕੇ। ਫਿਰ ਰਾਹੁਲ ਗਾਂਧੀ ਗਿਆ ਕਸ਼ਮੀਰ, ਉੱਥੇ ਗਿਆ ਜੀ ਜਹਾਜ਼ ਲੈ ਕੇ, ਟਿਕਟ ਲੈਣੀ ਹੈ ਜੀ। ਜਿੱਥੇ ਰਾਹੁਲ ਗਾਂਧੀ ਜਾਂਦਾ ਉੱਥੇ ਜਹਾਜ਼ ਲੈ ਕੇ ਪਹੁੰਚ ਜਾਂਦਾ ਜੀ। ਜਦੋਂ ਦਿੱਲੀ ਦਾ ਧਰਨਾ ਸੀ, ਮੈਂ ਉੱਥੇ ਕੈਂਪ ਲਾ ਕੇ ਬੈਠਾ ਸੀ। ਮੈਂ ਅੱਖਾਂ ਦਾ ਡਾਕਟਰ ਹਾਂ, ਮੈਂ ਅੱਖਾਂ ਦੀਆਂ ਐਨਕਾਂ ਵੰਡਦਾ ਸੀ, ਅੱਖਾਂ ਦੀਆਂ ਦਵਾਈਆਂ ਦਿੰਦਾ ਸੀ, ਅੱਖਾਂ ਦੇ ਆਪਰੇਸ਼ਨ ਕਰਦਾ ਸੀ। ਬਹੁਤ ਲੋਕ ਆਉਂਦੇ ਸੀ, ਸੈਂਕੜੇ ਲੋਕ ਆਉਂਦੇ ਸੀ। ਮੈਂ ਕਿਹਾ ਵੀ ਲੋਕਾਂ ਦਾ ਉੱਥੇ ਨਾ ਬਹੁਤ ਸਾਰੀਆਂ ਮੌਤਾਂ ਹੋਈਆਂ, ਸਾਢੇ ਸੱਤ ਸੌ ਬੰਦੇ ਗੁਜ਼ਰੇ ਉੱਥੇ। ਮੈਂ ਫਿਰ ਉਹਦੀ ਜਾਂਚ ਕੀਤੀ। ਮੈਂ ਦਿੱਲੀ ਵਾਲਿਆਂ ਨੇ ਸਾਡੀ, ਅਰਵਿੰਦ ਕੇਜਰੀਵਾਲ ਨੇ ਸਾਡੀ ਬਹੁਤ ਸਪੋਰਟ ਕੀਤੀ। ਉਹ ਕਹਿੰਦੇ ਡਾਕਟਰ ਸਾਹਿਬ ਇੱਕ ਵਾਰੀ ਬੰਦਾ ਇੱਥੇ ਪਹੁੰਚਾ ਦਿਓ, ਅਸੀਂ ਐਂਬੂਲੈਂਸ ਦਾ ਬੰਦੋਬਸਤ ਕੀਤਾ, ਬਹੁਤ ਸਾਰੀਆਂ ਜਾਨਾਂ ਬਚਾਈਆਂ ਸੀ। ਮੈਂ ਕਿਹਾ ਵੀ ਇੱਥੇ ਲੋਕਾਂ ਨੂੰ ਹਾਰਟ ਅਟੈਕ ਹੁੰਦਾ, ਸ਼ੂਗਰ ਹੁੰਦਾ ਸੀ, ਉਹਦੀ ਜਾਂਚ ਸ਼ੁਰੂ ਕੀਤੀ ਜੀ। ਫੋਰਟਿਸ ਤੋਂ ਡਾਕਟਰ ਬੁਲਾਏ ਜੀ, ਪਟਿਆਲੇ ਤੋਂ ਡਾਕਟਰ ਬੁਲਾਏ, ਮੈਂ ਨਵੇਂ ਸ਼ਹਿਰ ਤੋਂ ਆਏ ਡਾਕਟਰ, ਜਲੰਧਰ ਤੋਂ ਆਏ, ਲੁਧਿਆਣੇ ਤੋਂ ਆਏ। ਮੇਰੇ ਕਹਿਣ ਤੇ ਦਵਾਈਆਂ ਵੀ ਵੰਡੀਆਂ ਲੋਕਾਂ ਦੇ, ਸਾਰੇ ਉੱਥੇ ਇਲਾਜ ਵੀ ਕੀਤੇ ਅਸੀਂ। ਮੈਂ ਇਹਨੂੰ ਕਿਹਾ, ਮੈਂ ਕਿਹਾ ਧਰਮਵੀਰ ਗਾਂਧੀ ਯਾਰ ਤੂੰ ਚੱਲ ਜੋ ਵੀ ਹੈ, ਤੂੰ ਤੂੰ ਵੀ ਆ ਇੱਥੇ, ਤੂੰ ਵੀ ਆਪਣੇ ਆਪ ਨੂੰ ਹਾਰਟ ਸਪੈਸ਼ਲਿਸਟ ਕਹਿਣਾ ਤੇ ਤੂੰ ਵੀ ਆ ਜਾ ਕਰ ਮਹੀਨੇ 'ਚ ਇੱਕ ਵਾਰੀ। ਨਹੀਂ, ਉੱਥੇ ਕਰੋਨਾ ਫੈਲਿਆ ਹੋਇਆ, ਮੇਰੀ ਤਾਂ ਤਬੀਅਤ ਠੀਕ ਨਹੀਂ, ਮੇਰੀ ਉਮਰ ਜ਼ਿਆਦਾ ਹੈਗੀ ਆ। ਆਹ ਹੁਣ ਐਮਪੀ ਬਣਨ ਦੀ ਉਮਰ ਜ਼ਿਆਦਾ ਨਹੀਂ ਹੈ ਜੀ, ਬਾਰਡਰ ਤੇ ਆਉਣ ਦੀ ਉਮਰ ਜ਼ਿਆਦਾ ਸੀ। ਇੱਕ ਦਿਨ ਨਹੀਂ ਆਇਆ ਬੰਦਾ, ਇੱਕ ਦਿਨ ਨਹੀਂ ਆਇਆ, ਇੱਕ ਦਿਨ ਨਹੀਂ ਆਇਆ। ਇਹ ਸੱਚ ਹੈ, ਮੈਂ ਉਹਦੇ ਸਾਹਮਣੇ ਕਹੂੰਗਾ, ਮੂੰਹ ਤੇ ਕਹੂੰਗਾ ਜੀ, ਇੱਕ ਦਿਨ ਵਾਸਤੇ ਨਹੀਂ ਆਇਆ ਉੱਥੇ। ਤੇ ਹੁਣ ਫਿਰ ਜੀ ਚਲੋ ਚੰਗਾ ਬੰਦਾ, ਮੈਂ ਨਹੀਂ ਕਹਿੰਦਾ ਕਿਸੇ ਨੂੰ ਵੀ ਮਾੜਾ, ਸਾਰੇ ਚੰਗੇ ਆ ਜੀ। ਬਟ ਇਹ ਆ ਵੀ ਜਦੋਂ ਆਪਾਂ ਉੱਥੇ ਬੈਠੇ ਹੋਏ ਸੀਗੇ, ਸਾਡੇ ਲਈ ਚੰਗੇ ਤਾਂ ਉਹ ਆ ਜਿਹੜੇ ਲੁਧਿਆਣੇ ਤੋਂ ਆਏ, ਮੇਰੇ ਕਹਿਣ ਦੇ ਉੱਤੇ ਆਏ, ਚੰਡੀਗੜ੍ਹ ਤੋਂ ਲੋਕਾਂ ਨੇ, ਕੈਨੇਡਾ ਤੋਂ, ਅਮਰੀਕਾ ਤੋਂ, ਪਤਾ ਨਹੀਂ ਕਿੰਨੀਆਂ ਦਵਾਈਆਂ ਭੇਜੀਆਂ ਸਾਨੂੰ, ਐਨਕਾਂ ਭੇਜੀਆਂ, ਖਾਲਸਾ ਏਡ ਵਾਲਿਆਂ ਨੇ, ਹੋਰ ਬਹੁਤ ਸਾਰੀ ਜਿਹੜੀ ਐਨ ਜੀ ਓ ਸੀ ਉਹਨਾਂ ਨੇ ਆਪਰੇਸ਼ਨ ਕਰਾਏ, ਖਰਚਾ ਉਹਨਾਂ ਨੇ ਕੀਤਾ, ਲੇਕਿਨ ਉਹ ਸਾਰਾ ਕੋਆਰਡੀਨੇਟ ਮੈਂ ਕਰਕੇ ਕਿਸਾਨਾਂ ਦੇ ਅਸੀਂ ਉੱਥੋਂ। ਇਹ ਪਹਿਲੀ ਵਾਰੀ ਸੀ ਮੇਰੀ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਪੰਜਾਬ ਦੇ, ਹਰਿਆਣਾ ਦੇ, ਯੂਪੀ ਦੇ, ਰਾਜਸਥਾਨ ਦੇ, ਮੱਧ ਪ੍ਰਦੇਸ਼ ਦੇ, ਝਾਰਖੰਡ ਦੇ, ਛੱਤੀਸਗੜ੍ਹ ਦੇ, ਪਤਾ ਨਹੀਂ ਕੇਰਲ ਦੇ, ਕਿੱਥੇ ਕਿੱਥੇ ਦੇ ਬੰਦੇ ਤੁਹਾਡੇ ਕੈਂਪ ਦੇ ਉੱਤੇ ਅੱਖਾਂ ਦੇ ਆਪਰੇਸ਼ਨ ਅੱਜ ਵੀ ਯਾਦ ਕਰਦੇ ਆ ਕਿਸਾਨਾਂ ਦੇ। ਇਸ ਕਰਕੇ ਵੀ ਯਾਦ ਕਰਦੇ ਆ ਵੀ ਜਿਹੜੇ ਕਿਸਾਨਾਂ ਦਾ ਉੱਥੇ ਕੈਂਪ ਲੱਗਿਆ ਹੋਇਆ ਸੀ, ਉਹਦੇ 'ਚ ਦੋ ਚੀਜ਼ਾਂ ਨੇ ਯਾਦ ਕਰਦੇ ਵੀ ਇੱਕ ਤਾਂ ਲੰਗਰ ਜਿਹੜੇ ਬਾਹਰ ਦੇ ਬੰਦੇ ਆ ਨਾ ਜੀ, ਵੀ ਸਾਨੂੰ ਕਰੋਨਾ 'ਚ ਲੋਕ ਭੁੱਖੇ ਮਰ ਗਏ, ਆਸੇ ਪਾਸੇ ਵਾਲੇ ਵੀ ਯਾਦ ਕਰਦੇ ਆ। ਸੋ ਇਸ ਗੱਲ ਨੂੰ ਵੀ ਯਾਦ ਕਰਦੇ ਆ। ਵੀਰੋ, ਮੈਂ ਤੁਹਾਡੇ ਜਿਹੜੇ ਸਾਰੇ ਮੇਰੇ ਭਰਾਵਾਂ ਨੇ ਜੁਆਇਨ ਕੀਤਾ, ਮੈਂ ਉਹਨਾਂ ਦਾ ਸਵਾਗਤ ਕਰਦਾ। ਔਰ ਇੱਕ ਗੱਲ ਮੈਂ ਆਖਰੀ ਤੁਹਾਨੂੰ ਇਹ ਦੱਸਣੀ ਚਾਹੁੰਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਉਹ ਨੌਜਵਾਨਾਂ ਨੂੰ ਅੱਗੇ ਵਧਣ ਫੁੱਲਣ ਦਾ ਮੌਕਾ ਤਾਂ ਦਿੰਦੀ ਰਹਿੰਦੀ ਆ, ਉਹਨਾਂ ਲਈ ਚੰਗੀ ਸਿੱਖਿਆ। ਮੇਰੀ ਕੋਸ਼ਿਸ਼ ਹੋਏਗੀ ਕਿ ਪੰਜ ਸਾਲ ਤੋਂ ਬਾਅਦ ਜਦੋਂ ਮੈਂ ਆਪਣੇ ਆਪ ਨੂੰ ਕਾਮਯਾਬ ਤਾਂ ਸਮਝੂਗਾ ਕਿ ਤੁਹਾਡੇ ਪਿੰਡਾਂ ਦੀਆਂ ਪੰਜ ਚਾਰ ਕੁੜੀਆਂ ਕੋਈ ਨਰਸਿੰਗ ਕਰ ਗਈ, ਕੋਈ ਫਾਰਮਾਸਿਸਟ ਕਰ ਗਈ ਤੇ ਕੋਈ ਟੀਚਰ ਬਣ ਗਈ ਤੇ ਉਹਨਾਂ ਨੂੰ ਇੱਥੇ ਹੀ ਨੌਕਰੀ ਮਿਲ ਗਈ। ਆਹ ਕੰਮ ਕਰਨਾ ਜੀ ਆਪਾਂ, ਉਹਨਾਂ ਨੂੰ ਇੱਥੇ ਨੌਕਰੀਆਂ ਦੇਣੀਆਂ ਤੁਹਾਡੇ ਪਿੰਡਾਂ ਦੇ ਵਿੱਚ ਉਹਨਾਂ ਨੂੰ, ਤਾਂ ਕਿ ਉਹ ਇੱਥੇ ਹੀ ਰਹਿਣ। ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਡਾਕਟਰ ਹੋਵੇਗਾ ਜੀ, ਤੁਹਾਡੇ ਇੱਕ ਡਾਕਟਰ ਸ਼ੌਕ ਹੈ ਇੱਥੇ ਪਾਤੜਾਂ 'ਚ, ਉਹ ਪਾਤੜਾਂ ਨੂੰ ਬਿਲੋਂਗ ਕਰਦਾ ਸੀ, ਉਹ ਇੱਥੇ ਰਹਿ ਗਿਆ, ਦੇਖੋ ਨਾ, ਉਹਦਾ ਬੇਟਾ ਅੱਗੇ ਆਰਥੋਪੈਡਿਕ ਦਾ ਸਰਜਨ ਹੈ ਉਹ, ਪਰ ਉਹ ਉਹਦਾ ਮੋਹ ਹੁੰਦਾ ਆਪਣਾ ਜਿਹੜੀ ਮਿੱਟੀ ਨਾਲ, ਮੈਨੂੰ ਆਪਣੇ ਪਿੰਡ ਦੇ ਨਾਲ ਮੋਹ ਹੈ ਜੀ। ਸੋ ਮੇਰੀ ਕੋਸ਼ਿਸ਼ ਹੋਏਗੀ ਕਿ ਤੁਹਾਡੇ ਪਿੰਡਾਂ ਦੇ ਵਿੱਚੋਂ ਵੀ, ਜਿਹੜਾ ਮੈਂ ਇੱਕ ਪਿੰਡ 'ਚੋਂ ਪੜ੍ਹਿਆ ਸੀ, ਹੁਣ ਤਾਂ ਬਹੁਤ ਸਹੂਲਤਾਂ ਜੀ, ਤੁਹਾਡੇ ਪਿੰਡਾਂ 'ਚੋਂ ਜਿਹੜੇ ਬੱਚੇ ਪੜ੍ਹ ਕੇ ਡਾਕਟਰ ਬਣਨਗੇ ਉਹ ਪਿੰਡਾਂ 'ਚ ਜਾਣਗੇ ਜੀ।
ਜਿਹੜਾ ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਕਿਸੇ ਅਕੈਡਮੀ ਦੇ ਵਿੱਚ ਜਿਹੜਾ ਕੋਈ ਮਤਲਬ ਪੰਜਾਹ ਲੱਖ ਰੁਪਇਆ ਦੇ ਕੇ, ਦੋ ਕਰੋੜ ਰੁਪਇਆ ਲੈ ਕੇ ਜਿਹੜਾ ਡਾਕਟਰ ਬਣੇਗਾ, ਉਹ ਤਾਂ ਵੱਡਾ ਹਸਪਤਾਲ ਬਣਾਊਗਾ ਨਾ। ਉਹਨੂੰ ਕੀ ਲੋੜ ਹੈ ਕਿ ਸਰਕਾਰੀ ਨੌਕਰੀ ਕਰੇ? ਉਹ ਉਹ ਤੁਹਾਡੇ ਬੱਚੇ ਤੁਹਾਡੀ ਸੇਵਾ ਕਰਨਗੇ, ਉਹਨਾਂ ਨੂੰ ਅਸੀਂ ਮੌਕਾ ਦੇਣਾ ਉਹਨਾਂ ਨੂੰ। ਸੋ ਇਹ ਸਾਰੇ ਕੰਮ ਅਸੀਂ ਕਰਾਂਗੇ। ਸੋ ਤੁਹਾਨੂੰ ਇੱਕ ਦੋ ਬੇਨਤੀਆਂ ਹੈਗੀਆਂ ਜੀ। ਦੇਖੋ, ਮਹੀਨੇ ਰਹਿ ਗਏ ਦੋ, ਦੋ ਤੋਂ ਵੀ ਘੱਟ ਹੀ ਆ ਹੁਣ ਤਾਂ, ਚਲੋ ਥੋੜ੍ਹੇ ਦਿਨ ਘੱਟ ਹੀ ਆ ਦੋ ਤੋਂ ਵੀ। ਤੁਸੀਂ ਇੰਨੇ ਕੁ ਦਿਨ ਮਿਹਨਤ ਕਰਨੀ ਹੈ। ਆ ਜਿੰਨੇ ਤੁਹਾਡੇ ਆਸੇ-ਪਾਸੇ ਦੇ ਪਿੰਡ ਆ, ਜਿੱਥੇ ਜਾਂਦੇ ਹੋ, ਲੰਘਦੇ ਵੜਦੇ ਮੇਰਾ ਪ੍ਰਚਾਰ ਕਰਨਾ, ਕਰ ਦੋਗੇ? ਆਪਣੇ ਘਰ ਦੇ ਉੱਤੇ ਇੱਕ ਝੰਡਾ ਲਾ ਲਓ, ਆਮ ਆਦਮੀ ਪਾਰਟੀ ਦਾ ਲਾ ਲਓਗੇ? ਜਿੰਨੇ ਬੰਦੇ ਆ ਉਹਨਾਂ ਦੇ ਝੰਡੇ ਗੱਡੀ ਚੱਲੋ, ਅੱਗੇ ਅੱਗੇ ਝੰਡੇ ਗੱਡੀ ਚੱਲੋ, ਝੰਡੇ ਲਾ ਵੀ ਲਾਓਗੇ, ਠੀਕ ਹੈ ਜੀ। ਇੱਕ ਕੁਛ ਬੰਦੇ ਫਲੈਕਸ ਲਾ ਲਓਗੇ, ਕੁਲਵੰਤ ਦੀ ਫੋਟੋ ਲਾ ਦਿਓ, ਮੇਰੀ ਲਾ ਦਿਓ ਨਾਲ, ਚੇਤਨ ਦੀ ਲਾ ਦਿਓ ਨਾਲ, ਆਪਣੀ ਲਾ ਲਓ, ਆਪਣੇ ਆਪਣੇ ਘਰਾਂ ਤੇ ਲਾ ਲਓਗੇ ਝੰਡੇ? ਆਓ ਲਾ ਦੇਣਗੇ, ਲਾ ਇੰਨੇ ਕੰਮ ਕਰਦੇ ਹੋ। ਇਲੈਕਸ਼ਨ ਵਾਲੇ ਦਿਨ ਮੇਰਾ ਬੂਥ ਲਾ ਦੋਗੇ?
ਬਿਲਕੁਲ ਜੀ।
ਰੋਟੀ ਵੀ ਘਰੋਂ ਖਾ ਲੋਗੇ? ਬੀਬੀ ਖਵਾ ਦੋਗੇ ਰੋਟੀ? ਉਸ ਦਿਨ ਉੱਥੇ ਲੰਗਰ ਲਾਇਆ ਸੀ, ਉਹ ਮਾਂ ਮਾਂ ਬੈਠੀ ਪਿੱਛੇ ਹੋਈ ਮਾਤਾ, ਉੱਥੇ ਲੰਗਰ ਸੀ ਨਾ ਤੂੰ, ਉਹ ਮਾਤਾ ਬੈਠੀ ਐਨਕਾਂ ਵਾਲੀ। ਜਿੱਦਣ ਜਿੱਦਣ ਵੋਟਾਂ ਪੈਣੀਆਂ ਉੱਧਰ ਲਾ ਦੇਗੀ ਲੰਗਰ ਇੱਕ ਦਿਨ ਵਾਸਤੇ? ਜਿਹੜੇ ਬੂਥ ਤੇ ਬੈਠੇ ਹੋਣਗੇ ਸਭ ਨੂੰ ਲੰਗਰ ਛਕਾ ਦੇਗੀ? ਆ ਜ਼ੋਰਦਾਰ ਤਾੜੀਆਂ ਮਾਤਾ ਵਾਸਤੇ। ਤੁਸੀਂ ਆਹ ਕੰਮ ਕਰਦੇ ਹੋ ਜੀ। ਮੈਂ ਅਸੀਂ ਇੱਦਾਂ ਹੀ ਐਮਐਲਏ ਬਣੇ ਸੀ ਜੀ, ਇੱਦਾਂ ਹੀ ਮਿਨਿਸਟਰ ਬਣੇ ਆ, ਕੋਈ ਪੈਸਾ ਨਹੀਂ ਖਰਚਿਆ ਜੀ। ਤੁਹਾਡੇ ਵਾਸਤੇ ਕੰਮ ਕਰਾਂਗੇ ਜੀ। ਅਗਲੇ ਪੰਜ ਸਾਲ ਤੁਹਾਡੇ ਹੀ ਆ ਜੀ। ਫਿਰ ਰੈਗੂਲਰਲੀ ਆਇਆ ਕਰਾਂਗੇ, ਇੱਦਾਂ ਹੀ ਮੀਟਿੰਗਾਂ ਕਰਿਆ ਕਰਾਂਗੇ। ਮੈਂ ਆਪਣਾ ਰਿਕਾਰਡ ਰੱਖਦਾ ਹੁੰਦਾ ਵੀ ਜਿੱਥੇ ਜਿੱਥੇ ਮੇਰੀ ਮੀਟਿੰਗ ਕਰਾਈ, ਜਿਹਨੇ ਮੀਟਿੰਗ ਕਰਾਈ, ਉੱਥੇ ਜ਼ਰੂਰ ਜਾਣਾ। ਪੰਜ ਸਾਲ 'ਚ ਇੱਕ ਵਾਰੀ ਤਾਂ ਜ਼ਰੂਰ ਆਊਂਗਾ ਜੀ ਉੱਥੇ, ਠੀਕ ਹੈ ਜੀ। ਉੱਥੇ ਉੱਥੇ ਜਾਊਂਗਾ, ਲੋਕਾਂ ਨੂੰ ਪੁੱਛੂੰਗਾ ਤੁਹਾਡੀਆਂ ਦਿੱਕਤਾਂ ਕੀ ਆ, ਤੁਹਾਨੂੰ ਪੁੱਛੂੰਗਾ ਆ ਕੇ। ਮੇਰੇ ਤੋਂ ਪਹਿਲਾਂ ਇਲੈਕਸ਼ਨ ਜਿਹੜੀ ਅਗਲੀ ਇਲੈਕਸ਼ਨ ਆਣੀ ਉਹ ਇਹਨਾਂ ਦੀ ਆਣੀ ਆ, ਠੀਕ ਹੈ ਜੀ। ਤੁਹਾਨੂੰ ਪੁੱਛਾਂਗੇ ਵੀ ਦੱਸੋ ਕਿਹੜੀ ਕਿਹੜੀ ਕੰਮ ਹੋਏ ਆ ਤੁਹਾਡੇ। ਤੁਸੀਂ ਕਹੋਗੇ ਵੀ ਸਾਡੇ ਆਹ ਨੱਬੇ ਪਰਸੈਂਟ ਕੰਮ ਹੋ ਗਿਆ, ਠੀਕ ਹੈ। ਤਾਂ ਤੁਹਾਡੀ ਵੋਟ ਦੇ ਹੱਕਦਾਰ ਹੋਵਾਂਗੇ, ਤੁਹਾਡੇ ਸਾਰੇ ਕੰਮ ਕਰਾਂਗੇ, ਪਾਣੀ ਵੀ ਬਚਾਵਾਂਗੇ, ਦਵਾਈਆਂ ਵੀ ਬਚਾਵਾਂਗੇ, ਵਿੱਦਿਆ ਵੀ ਬਚਾਵਾਂਗੇ, ਰੁਜ਼ਗਾਰ ਵੀ ਬਚਾਵਾਂਗੇ, ਇਹ ਸਾਰੇ ਕੰਮ ਕਰਾਂਗੇ। ਤਾਂ ਤੁਸੀਂ ਆਹ ਥੋੜ੍ਹੇ ਜਿਹਾ ਜਿਹੜੇ ਆ ਗਏ ਤੁਹਾਡੇ ਕੋਲੇ ਜਿੰਨੇ ਪੰਜਾਹ ਸੱਠ ਦਿਨ ਹੈਗੇ ਆ ਨਾ ਜੀ, ਇਹ ਹੰਭਲਾ ਮਾਰ ਦਿਓ, ਬੂਥ ਲਾ ਦਿਓ, ਵੋਟਾਂ ਪਾ ਦਿਓ ਤੇ ਪਵਾ ਦਿਓ। ਤੇ ਇਹ ਜਿਹੜੇ ਪਾਰਟੀਆਂ ਬਦਲ ਕੇ ਆ ਰਹੇ ਆ, ਅਸੀਂ ਹਾਲਾਤ ਬਦਲ ਕੇ ਆਵਾਂਗੇ ਤੁਹਾਡੇ ਕੋਲ। ਦੋਨਾਂ ਨੇ ਪਾਰਟੀਆਂ ਬਦਲ ਲਈਆਂ ਆਪਣੀਆਂ ਜੀ, ਆਪਣੀਆਂ ਪਾਰਟੀਆਂ ਛੱਡਤੀਆਂ, ਨਾ ਆਪਣੀ ਪਾਰਟੀ ਦੇ ਹੋਏ, ਆਪਣੇ ਲੋਕਾਂ ਨੂੰ ਨਾ ਪੁੱਛਿਆ ਨਾ ਦੱਸਿਆ। ਜਿਹੜੇ ਬੰਦਿਆਂ ਨੇ ਦਿਨ ਰਾਤ ਜਿਹੜੇ ਜਿਹੜੇ ਜਿਹਨੂੰ ਅਸੀਂ ਵਰਕਰ ਕਹਿ ਦਿੰਦੇ ਆ, ਅਸੀਂ ਵਲੰਟੀਅਰ ਕਹਿੰਦੇ ਆ, ਵਰਕਰ ਕਹਿ ਦਿੰਦੇ ਆ, ਚਲੋ ਤੁਸੀਂ ਵਲੰਟੀਅਰ ਕਹਿ ਲਓ, ਵਰਕਰ ਕਹਿ ਲਓ, ਜਿਹਨਾਂ ਨੇ ਦਿਨ ਰਾਤ ਇੱਕ ਕੀਤਾ ਉਹਨਾਂ ਨਾਲ ਵੀ ਸਲਾਹ ਨਹੀਂ ਕੀਤੀ ਉਹਨਾਂ ਨੂੰ। ਸੋ ਇਹੋ ਜਿਹੇ ਜਿਹੜੇ ਦਲ ਬਦਲੂ ਇਹਨਾਂ ਤੋਂ ਬਚੋ। ਜਿਹੜੇ ਬੰਦੇ ਤੁਹਾਡੇ ਵਿੱਚ ਜਿਨ੍ਹਾਂ ਦਾ ਸਾਡਾ ਤਾਂ ਦੋ ਸਾਲ ਦਾ ਟਰੈਕ ਰਿਕਾਰਡ ਹੈ, ਜਦੋਂ ਪੰਜ ਸਾਲ ਦਾ ਦੇਖੋਗੇ ਤੁਹਾਨੂੰ ਮਾਣ ਮਹਿਸੂਸ ਹੋਏਗਾ, ਤੁਸੀਂ ਆਪਣੇ ਆਪ ਕਹੋਗੇ। ਤੁਸੀਂ ਮੈਂ ਤੁਹਾਡੇ ਨਾਲ ਗਰੰਟੀ ਕਰਦਾ ਜੀ, ਆਹ ਪੰਜ ਸਾਲ ਬਾਅਦ ਤੁਸੀਂ ਸਾਰੇ ਜਿੰਨੀ ਨਾਲ ਲੱਗਦੀ ਹਰਿਆਣੇ ਦੀ ਬੈਲਟ ਆ, ਸਾਰਿਆਂ ਨੂੰ ਤੁਸੀਂ ਆਮ ਆਦਮੀ ਪਾਰਟੀ ਦੇ ਹੱਕ 'ਚ ਰੱਖ ਦੋਗੇ ਔਰ ਉਧਰ ਵੀ ਸਾਰੇ ਬੰਦੇ ਆਪਣੇ ਜਿੱਤਣਗੇ ਜੀ। ਆਪਾਂ ਲੜਾਈਆਂ ਬੰਦ ਕਰਨੀਆਂ ਜੀ ਆਪਾਂ।
ਠੀਕ ਹੈ ਜੀ। ਸਾਡੇ ਕੋਲੇ ਪਾਣੀ ਦੀ ਕਮੀ ਨਹੀਂ ਹੈ ਜੀ, ਪਾਣੀ ਨੂੰ ਸੰਭਾਲਣ ਦੀ ਕਮੀ ਆ, ਅਕਲ ਦੀ ਕਮੀ ਆ। ਇਹ ਐਸ ਵਾਈ ਐਲ ਦਾ ਮੁੱਦਾ ਜੀ, ਚੰਡੀਗੜ੍ਹ ਦਾ ਮੁੱਦਾ, ਪੰਜਾਬੀ ਸਪੀਕਿੰਗ ਦਾ ਮੁੱਦਾ, ਇਹ ਦੱਸੋ ਕਿਹਨੇ ਪੈਦਾ ਕੀਤੇ? ਕਾਂਗਰਸ ਤੇ ਅਕਾਲੀਆਂ ਤੋਂ ਸਿਵਾਏ ਕੋਈ ਹੋਰ ਪਾਰਟੀ ਨੇ ਰਾਜ ਕੀਤਾ ਜੀ ਕਦੇ? ਸੋ ਇਹਨਾਂ ਦੋਨਾਂ ਨੇ ਕੀਤੇ ਆ ਨਾ ਜੀ। ਇਹ ਸਾਨੂੰ ਪੁੱਛਦੇ ਆ ਕਿ ਹੱਲ ਕਰੋਗੇ? ਅਸੀਂ ਕਹਿੰਦੇ ਤੁਸੀਂ ਤਾਂ ਸਮੱਸਿਆ ਖੜੀ ਕੀਤੀ, ਅਸੀਂ ਹੱਲ ਜਦੋਂ ਕਰਾਂਗੇ ਤੁਹਾਨੂੰ ਦੱਸ ਦਾਂਗੇ ਕਿੱਦਾਂ ਕਰਾਂਗੇ। ਪਾਣੀ ਦੀ ਕਮੀ ਨਹੀਂ ਆ, ਪਾਣੀ ਦੀ ਸੰਭਾਲ ਕਰਾਂਗੇ, ਆਪਣੇ ਲੋਕਾਂ ਨੂੰ ਪੀਣ ਲਈ ਪਾਣੀ। ਆਓ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸਰਦਾਰ ਕਸ਼ਮੀ ਮੈਂਬਰ ਬਲਾਕ ਸੰਮਤੀ, ਉਹਨਾਂ ਨੂੰ ਵੀ ਬੇਨਤੀ ਕੀਤੀ, ਉਹ ਵੀ ਨੇੜੇ ਆ ਜਾਣ, ਉਹ ਵੀ ਜੁਆਇਨ ਕਰ ਰਹੇ ਨੇ। ਸਰਦਾਰ ਸੂਬਾ ਸਿੰਘ ਜੀ ਵਿਰਕ ਸਾਹਿਬ, ਰਾਮ ਸਿੰਘ ਜੀ ਵਿਰਕ ਸਾਹਿਬ, ਉਹ ਵੀ ਨੇੜੇ ਆ ਜਾਣ। ਆਇਓ ਇੱਥੇ ਆਇਓ। ਸਰਦਾਰ ਮਧਾਨ ਸਿੰਘ ਜੀ, ਉਹ ਵੀ ਨੇੜੇ ਆ ਜਾਣ। ਸਰਦਾਰ ਨਿਸ਼ਾਨ ਸਿੰਘ ਜੀ ਹੇਰ ਸਾਹਿਬ। ਸਾਡੇ ਵਿੱਚ ਸਰਦਾਰ ਬਲਦੇਵ ਸਿੰਘ ਜੀ ਮਹਿਰੋਕ ਸਾਹਿਬ, ਅਜੀਤ ਪ੍ਰੈਸ ਤੋਂ ਵੀਰ ਸਿੰਘ ਜੀ ਪ੍ਰੈਸ ਰਿਪੋਰਟਰ ਸਾਹਿਬ, ਪ੍ਰਗਟ ਸਿੰਘ ਜੀ ਦਤਾਰ ਸਾਹਿਬ, ਸੰਦੀਪ ਸਿੰਘ ਜੀ ਤੇ ਗੁਰਪ੍ਰੀਤ ਸਿੰਘ ਜੀ, ਇਹ ਸਾਡੇ ਦੋਵੇਂ ਜਿਹੜੇ ਮੀਡੀਆ ਦੀ ਕਵਰੇਜ ਕਰਦੇ ਨੇ ਸਾਡੇ ਦਫ਼ਤਰ ਵੱਲੋਂ, ਐਮਐਲਏ ਸਾਹਿਬ ਵੱਲੋਂ, ਉਹਨਾਂ ਨੂੰ ਵੀ ਜੀ ਆਇਆਂ ਕਿਹਾ ਜਾਂਦਾ ਹੈ। ਸਰਦਾਰ ਜਗਮੀਤ ਸਿੰਘ ਮਤੌਲੀ, ਤਰਸੇਮ ਸਿੰਘ ਵਿੱਕੀ ਹੰਜਰਾ ਜੀ ਨੂੰ, ਉਹਨਾਂ ਨੂੰ ਵੀ ਜੀ ਆਇਆਂ ਕਿਹਾ ਜਾਂਦਾ ਹੈ।
ਸਾਹਮਣੇ ਦੇਖੋ ਜੀ। ਭਾਈ ਇੱਧਰ ਸਾਹਮਣੇ। ਭਾਈ ਸਾਹਮਣੇ।
ਸਰਪੰਚ ਨੂੰ ਤਾਂ ਅੱਗੇ ਲਿਆਓ ਜੀ।
ਇੱਕ ਮਿੰਟ, ਇੱਕ ਮਿੰਟ। ਆ ਦੇਖੋ ਸਾਹਮਣੇ, ਸਾਹਮਣੇ ਹੋਰ ਪਿੱਛੇ ਹੋ।
ਮੰਤਰੀ ਸਾਹਿਬ ਨੂੰ
ਆ ਥੋੜਾ ਪਿੱਛੇ ਨੂੰ ਆ।
ਬੋਲੇ ਸੋ ਨਿਹਾਲ।
ਇੱਧਰ ਸਾਹਮਣੇ ਦੇਖੋ ਜੀ।